colonel ਸਾਹਿਬ ਦੀ ਕੋਈ ਬਹਿਸ ਹੋਈ ਜਾਂ ਕੀ ਗੱਲਬਾਤ ਹੋਈ, ਆਪਸ ਦੇ ਵਿੱਚ ਲੜਾਈ ਝਗੜਾ ਹੋ ਗਿਆ?
ਉਹਦੇ ਵਾਸਤੇ ਅਸੀਂ ਮਾਫੀ ਵੀ ਮੰਗਦੇ ਹਾਂ ਕਿ ਜਿਹੜੀ ਇਹ ਇਨਸੀਡੈਂਟ ਹੋਇਆ ਉਹ ਨਹੀਂ ਹੋਣਾ ਚਾਹੀਦਾ ਸੀ।
ਇੱਕ ਪੱਖ ਤਾਂ ਇਹ ਕਹਿੰਦਾ ਕਿ ਜੀ ਮੁੰਡੇ ਨੇ ਪਹਿਲਾਂ ਚਪੇੜਾ ਮਾਰਿਆ police ਦੇ, ਦੂਜਾ ਪੱਖ ਇਹ ਆ ਕਿ ਮੁੰਡੇ ਨੇ ਚਪੇੜਾ ਨਹੀਂ, police ਨੇ ਪਹਿਲਾਂ ਚਪੇੜਾ ਮਾਰਿਆ ਮੁੰਡੇ ਦੇ। ਜੇ ਪੱਤਰਕਾਰਾਂ ਨੂੰ police ਮੈਨੇਜ ਕਰ ਸਕਦੀ ਆ, ਖਬਰ ਤੋਂ ਰੋਕ ਸਕਦੀ ਆ, ਤਾਂ ਜਿਹੜਾ ਢਾਬੇ ਵਾਲੇ ਜਾਂ ਹੋਟਲ ਵਾਲੇ ਬੰਦੇ ਨੂੰ ਗਵਾਹੀ ਆਪਣੇ ਪੱਖ ਵਿੱਚ ਦੇਣ ਤੋਂ ਕਿਵੇਂ ਨਹੀਂ ਮਨਾ ਸਕਦੀ ਉਹ?
ਮੇਰੇ ਵੱਲੋਂ 12 ਮੁਲਾਜ਼ਮਾਂ ਨੂੰ suspend ਕੀਤਾ ਗਿਆ।
ਡੀਐਸਪੀ ਜਾਂ ਐਸਪੀ ਨੇ ਕਿਸੇ ਨੇ ਇਨਕੁਆਇਰੀ ਕਰਨੀ ਆ, ਆਪੇ police ਵਾਲਿਆਂ ਨੇ ਇਨਕੁਆਇਰੀ ਕਰਨੀ ਆ, ਆਪੇ ਗਵਾਹ ਲਿਆਉਣੇ ਨੇ, ਆਪੇ ਸਾਰਾ ਕੁਝ ਕਰਨਾ। ਕਹਿੰਦਾ ਉੱਥੇ ਕੀ ਕੀ ਇਨਸਾਫ।
ਅਖਤਰ ਸਾਹਿਬ, ਇੱਕ colonel ਸਾਹਿਬ ਦੀ ਕੋਈ ਬਹਿਸ ਹੋਈ ਜਾਂ ਕੀ ਗੱਲਬਾਤ ਹੋਈ, ਆਪਸ ਦੇ ਵਿੱਚ ਲੜਾਈ ਝਗੜਾ ਹੋ ਗਿਆ, ਕਾਫੀ ਚਰਚਾਵਾਂ ਨੇ ਇਸ ਖਬਰ ਨੂੰ ਲੈ ਕੇ patiala ਦੇ ਵਿੱਚ। police ਵਾਲਿਆਂ ਦੇ ਨਾਲ ਕੋਈ ਜ਼ਿੱਦ ਬਹਿਸ ਹੋਈ, ਕੀ ਹੋਇਆ ਮਤਲਬ ਤੁਹਾਡੇ ਤੋਂ ਜਾਣਾਂਗੇ, ਪਰ ਮਾਮਲਾ ਕਾਫੀ ਗੰਭੀਰ ਹੋ ਗਿਆ, ਜ਼ਖਮੀ ਹੋ ਗਿਆ colonel ਤੇ colonel ਦਾ ਪੁੱਤਰ। ਪਾਰਕਿੰਗ ਨੂੰ ਲੈ ਕੇ ਦੱਸੀ ਜਾ ਰਹੀ ਹੈ ਕੋਈ ਗੱਲਬਾਤ, ਤੇ ਹੁਣ ਉਸ ਮਾਮਲੇ ਦੇ ਵਿੱਚ ssp patiala ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। 12 ਦੇ ਕਰੀਬ police ਮੁਲਾਜ਼ਮ suspend ਕਰ ਦਿੱਤੇ ਗਏ ਨੇ। ਕਈ ਜਿਹੜੇ ਤਾਰਿਆਂ ਵਾਲੇ, ਸਟਾਰ ਵਾਲੇ ਜਿਹੜੇ ਅਧਿਕਾਰੀ ਹੁੰਦੇ ਨੇ, ਉਹਨਾਂ ਦੇ ਨਾਮ ਵੀ ਆ ਰਹੇ ਨੇ।
ਪਟਿਆਲੇ ਦੇ ਵਿੱਚ ਇਹ colonel ਸੀਗੇ Pushpinder Singh Bath, ਉਹਦਾ ਬੇਟਾ ਸੀ Angad Singh. ਪਾਰਕਿੰਗ ਨੂੰ ਲੈ ਕੇ ਥੋੜੀ ਜਿਹੀ ਤ੍ਰਿਕਤਾਂਸ ਹੋ ਗਈ ਤੇ ਇੱਕ ਪੱਖ ਤਾਂ ਇਹ ਕਹਿੰਦਾ ਕਿ ਜੀ ਮੁੰਡੇ ਨੇ ਪਹਿਲਾਂ ਚਪੇੜਾ ਮਾਰਿਆ police ਦੇ, ਸਿਵਲ ਵਰਦੀ ਵਿੱਚ ਸੀਗੇ, ਤੇ ਪਰ ਦੂਜਾ ਪੱਖ ਇਹ ਆ ਕਿ ਮੁੰਡੇ ਨੇ ਚਪੇੜਾ ਨਹੀਂ, police ਨੇ ਪਹਿਲਾਂ ਚਪੇੜਾ ਮਾਰਿਆ ਮੁੰਡੇ ਦੇ। ਇਹ ਦੋਵੇਂ ਪੱਖ ਨੇ ਸੀਸੀਟੀਵੀ ਵਾਲੇ ਕੈਮਰੇ, ਕਿਉਂਕਿ ਜਿਹੜੇ ਗਵਾਹ ਨੇ ਉਹ police ਗਵਾਹਾਂ ਨੂੰ ਤਾਂ ਦਬਾ ਸਕਦੀ ਹੈ। ਜਿਹੜਾ ਗਵਾਹ ਹੈਗਾ ਨਾ ਜੀ, ਗਵਾਹਾਂ ਨੂੰ ਤਾਂ ਆਪਣੇ ਪੱਖ ਵਿੱਚ police ਕਰ ਸਕਦੀ ਆ।
ਜੀ।
ਇਹ ਇਸ ਕਰਕੇ ਮੈਂ ਦੱਸ ਰਿਹਾ ਤੁਹਾਨੂੰ ਕਿਉਂਕਿ ਉੱਥੇ ਹੋਇਆ ਕੀ ਕਿ ਜਦੋਂ ਇਹ ਘਟਨਾ ਵਾਪਰੀ ਤਾਂ ਵਿਸ਼ੇਸ਼ ਕਰਕੇ ਪਟਿਆਲੇ ਦੇ ਪੱਤਰਕਾਰਾਂ ਨਾਲ ਸੰਪਰਕ ਕੀਤਾ police ਦੇ ਕੁਝ ਅਧਿਕਾਰੀਆਂ ਵੱਲੋਂ। patiala ਦੇ ਪੱਤਰਕਾਰਾਂ ਨੂੰ ਵਿਸ਼ੇਸ਼ ਕਰਕੇ ਰੋਕਿਆ ਗਿਆ ਖਬਰ ਲਾਉਣ ਤੋਂ, ਵੀ ਜੇ ਜਿਹੜਾ ਪੱਤਰਕਾਰ ਚੌਥਾ ਥੰਮ ਨੇ, ਵੱਡੇ ਵੱਡੇ ਪੱਤਰਕਾਰ, ਇੱਕ ਪੱਤਰਕਾਰ ਅੰਗਰੇਜ਼ੀ ਦਾ ਹੈਗਾ, ਉਹ ਦੱਸਦਾ ਮੈਨੂੰ ਕੀ ਨਾਂ ਉਹਦਾ, ਕਰਮ ਪ੍ਰਕਾਸ਼।
HD Hindustan Times ਦਾ ਹੈਗਾ, ਉਹ ਕਹਿੰਦਾ ਕਿੱਦਾਂ ਸਾਹਿਬ, ਮੈਨੂੰ ਪੱਤਰਕਾਰਾਂ ਨੇ ਕਿਹਾ ਖੁਦ ਵੀ ਕਿਉਂ ਲਾਉਣ ਲੱਗਿਆ ਖਬਰ ਯਾਰ, ਜ਼ਰੂਰੀ ਪੰਗਾ ਲੈ ਰਿਹਾ police ਦੇ ਨਾਲ ਤੂੰ? ਕਿਉਂ ਪੰਗਾ ਲੈ ਰਿਹਾ police ਨਾਲ, ਕਿਉਂ ਲਾ ਰਿਹਾ ਖਬਰ ਤੂੰ? ਕਹਿੰਦਾ ਮੈਨੂੰ ਕਿਹਾ ਉਹਨਾਂ ਨੇ। ਕਹਿੰਦਾ ਮੈਂ ਕਿਹਾ ਯਾਰ ਮੈਨੂੰ ਤਾਂ ਖਬਰ, ਤੁਸੀਂ ਮੈਨੂੰ ਮੇਰਾ ਕੰਮ ਕਰ ਲੈਣ ਦਿਓ, ਤੁਸੀਂ ਨਹੀਂ ਕਰਦੇ ਨਾ ਸਹੀ। ਕਹਿੰਦਾ ਹੈਰਾਨੀ ਦੀ ਗੱਲ ਹੈ ਕਿ ਇਸ ਤਰੀਕੇ ਹੁਣ ਜੇ ਪੱਤਰਕਾਰਾਂ ਨੂੰ police ਮੈਨੇਜ ਕਰ ਸਕਦੀ ਆ, ਖਬਰ ਤੋਂ ਰੋਕ ਸਕਦੀ ਆ, ਤਾਂ ਜਿਹੜਾ ਢਾਬੇ ਵਾਲੇ ਜਾਂ ਹੋਟਲ ਵਾਲੇ ਬੰਦੇ ਨੂੰ ਗਵਾਹੀ ਆਪਣੇ ਪੱਖ ਵਿੱਚ ਦੇਣ ਤੋਂ ਕਿਵੇਂ ਨਹੀਂ ਮਨਾ ਸਕਦੇ ਹੋ? ਆਪਣੇ ਪੱਖ ਵਿੱਚ ਗਵਾਹੀ ਦੇ ਦੇਗੀ। ਪੱਖ ਵਿੱਚ ਗਵਾਹੀ ਦੇਈ ਤੇ ਉਹ ਮੀਡੀਆ ਦੇ ਵਿੱਚ ਉਹ ਗਵਾਹੀ ਵੀ ਆ ਗਈ ਪੱਖ ਵਿੱਚ ਦਿੱਤੀ ਹੋਈ। ਮੀਡੀਆ ਵਾਲੇ ਨੇ ਉਹਨੂੰ ਇੱਕ ਅੱਧਾ ਮੀਡੀਆ ਵਾਲਿਆਂ ਨੇ ਪੂਰੀ ਤਰ੍ਹਾਂ ਫਲੈਸ਼ ਕਰਤਾ, ਜਦਕਿ ਜਿਹੜੀ ਮੇਨ ਖਬਰ ਸੀ ਉਹ ਕਿਤੇ ਫਲੈਸ਼ ਨਹੀਂ ਕੀਤੀ। ਇੱਕ ਦੋ ਅਖਬਾਰਾਂ ਨੇ ਲਾਈ ਬਸ, ਬਾਕੀਆਂ ਨੇ ਕਿਤੇ ਫਲੈਸ਼ ਨਹੀਂ ਕੀਤੀ। ਜਦੋਂ ਇੱਕ ਦੇ ਅਖਬਾਰ ਲੱਗ ਗਈ, ਫਿਰ ਉਹ ਜਗਤਾਰ ਭੁੱਲਰ ਉਹਨਾਂ ਨੇ ਚੱਕ ਲਈ ਖਬਰ ਇਹ, ਹੋਰ ਕੁਝ ਅਖਬਾਰ ਟੀਵੀ ਚੈਨਲਾਂ ਨੇ ਖਬਰ ਚੱਕ ਲਈ, ਜਿਹੜੇ YouTube ਵਾਲੇ ਕੰਮ ਕਰਦੇ ਆ ਮੁੰਡੇ, ਤੇ ਕੁਝ ਇੱਕ ਅੱਧੇ ਅਖਬਾਰ ਨੇ ਚੱਕ ਲਈ। ਤੇ ਕੱਲ ਫਿਰ ਉੱਪਰੋਂ ਆਰਡਰ ਹੋਇਆ ਕੋਈ, ਉੱਪਰੋਂ ਆਰਡਰ ਹੋਇਆ ਤੇ ਫੇਸਬੁੱਕ ਤੇ ਮੈਂ ਵੀ ਚੜ੍ਹਾਤੀ ਪੂਰੀ ਤਰ੍ਹਾਂ ਇਹਨੂੰ ਵੀ ਯਾਰ ਮੈਂ ਤਾਂ ਲਾਹਨਤਾਂ ਹੀ ਪੇਸ਼ ਕੀਤੀਆਂ ਪੱਤਰਕਾਰਾਂ ਨੂੰ, ਯਾਰ ਤੁਸੀਂ ਕਿਉਂ ਆਪਣੀ ਕਲਮ ਨੂੰ ਐਦਾਂ ਰੋਣ ਲਈ ਮਜਬੂਰ ਕਰ ਰਹੇ ਹੋ? ਤੇ ਉਸ ਤਰੀਕੇ ਨਾਲ ਚਲੋ ਕੱਲ ਫਿਰ ਸ਼ਾਮ ਵਕਤ ਦੁਪਹਿਰ ਤੋਂ ਬਾਅਦ ਐਸਐਸਪੀ ਨੇ, ਨਾਨਕ ਸਿੰਘ ਨੇ ਪ੍ਰੈਸ ਕਾਨਫਰੰਸ ਕਰਕੇ 12 ਜਣਿਆਂ ਨੂੰ suspend ਕੀਤਾ। 12 police, ਇਹਦੇ ਵਿੱਚ ਕਿਵੇਂ ਕਿ 4 ਇੰਸਪੈਕਟਰ ਵੀ ਨੇ ਤੇ ਹੌਲਦਾਰ ਨੇ, ਏਐਸਆਈ ਨੇ। ਕਮਾਲ ਦੀ ਗੱਲ ਆ।
ਸਾਡਾ Punjab police as an organisation, ਸਾਡਾ ਬਹੁਤ ਰਿਸਪੈਕਟ ਹੈ indian army ਲਈ। ਅਸੀਂ ਉਹਨਾਂ ਨੂੰ ਬਹੁਤ ਹਾਈ ਰਿਗਾਰਡ 'ਚ ਰੱਖਦੇ ਹਾਂ as an Indian, as a citizen of this country. ਤੇ ਜਿਹੜਾ ਪੰਜਾਬ police ਦੇ ਮੈਂਬਰ ਹੋਣ ਦੇ ਨਾਤੇ I can say for the entire Punjab Police ਕਿ ਸਾਡੇ ਲਈ ਜਿਹੜੀ indian army ਆ, ਉਹ ਬਹੁਤ ਸਨਮਾਨਿਤ ਹੈ ਤੇ ਉਹਨਾਂ ਦੇ ਜਿਹੜੇ ਐਕਟੀਵਿਟੀਜ਼ ਨੇ, ਜਿਹੜੇ ਉਹ ਕੰਮ ਕਰਦੇ ਨੇ, ਜਿਹੜੇ ਬਾਰਡਰ ਤੇ ਸ਼ਹਾਦਤਾਂ ਨੇ ਇੰਡੀਆ ਵਾਸਤੇ, ਦੇਸ਼ ਵਾਸਤੇ, ਉਹ ਸਾਰਿਆਂ ਲਈ ਸਨਮਾਨਿਤ ਨੇ। ਸੋ ਜਿਹੜਾ ਇਹ ਇਨਸੀਡੈਂਟ ਹੋਇਆ, ਉਹ ਬੜਾ ਮਾੜਾ ਇਨਸੀਡੈਂਟ ਹੈ, ਨਹੀਂ ਹੋਣਾ ਚਾਹੀਦਾ ਸੀ, ਜਿਹੜਾ 13 ਤੇ 14 ਦੀ ਰਾਤ ਨੂੰ ਹੋਇਆ, ਜਿਹਦੇ ਵਿੱਚ ਇੱਕ colonel ਸਾਹਿਬ ਨਾਲ police ਮੁਲਾਜ਼ਮਾਂ ਦੀ ਕੋਈ ਝੜਪ ਹੋਈ ਹੈ। ਸੋ ਉਦੋਂ ਅਸੀਂ ਡੀਪਲੀ ਰਿਗਰੈਟ ਕਰਦੇ ਹਾਂ। ਉਹਦੇ ਵਾਸਤੇ ਅਸੀਂ ਮਾਫੀ ਵੀ ਮੰਗਦੇ ਹਾਂ ਕਿ ਜਿਹੜੀ ਇਹ ਇਨਸੀਡੈਂਟ ਹੋਇਆ, ਉਹ ਨਹੀਂ ਹੋਣਾ ਚਾਹੀਦਾ ਸੀ। ਸੋ ਜਿਹੜਾ indian army ਜਿਹੜੀ ਸਾਡੇ patiala ਯੂਨਿਟ ਹੈ, ਉਹਨਾਂ ਨਾਲ ਸਾਡੇ ਬੜੇ ਵਧੀਆ ਰਿਲੇਸ਼ਨ ਰਹੇ ਨੇ ਹੁਣ ਤੱਕ। ਕਦੀ ਵੀ ਇਹੋ ਜਿਹਾ ਕੋਈ ਇਨਸੀਡੈਂਟ ਨਹੀਂ ਹੋਇਆ, ਨਾ ਹੀ ਅੱਗੇ ਇਹੋ ਜਿਹਾ ਕੋਈ ਇਨਸੀਡੈਂਟ ਹੋਣ ਦਿੱਤਾ ਜਾਊਗਾ। ਬਟ ਫਿਰ ਵੀ ਜਿਹੜਾ ਇਨਸੀਡੈਂਟ ਇਹ ਹੋਇਆ colonel ਸਾਹਿਬ ਦੇ ਨਾਲ, ਉਹਦੇ ਵਿੱਚ ਸਾਡੇ ਵੱਲੋਂ FIR ਦਰਜ ਕੀਤੀ ਗਈ ਹੈ, FIR number 65 civil line ਥਾਣੇ ਦੀ। In addition ਜਿਹੜਾ ਕਿ indian army ਦੇ ਆਫੀਸਰ ਨੇ colonel ਸਾਹਿਬ, ਉਹਨਾਂ ਦੇ ਨਾਲ ਜਿਹੜਾ ਇਨਸੀਡੈਂਟ ਹੋਇਆ, ਉਹਦੇ ਵਿੱਚ ਡਿਸਪਲਿਨਰੀ ਐਕਸ਼ਨ ਲੈਂਦੇ ਹੋਏ ਮੇਰੇ ਵੱਲੋਂ 12 ਮੁਲਾਜ਼ਮਾਂ ਨੂੰ suspend ਕੀਤਾ ਗਿਆ ਤੇ ਉਹਨਾਂ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀ ਇਨੀਸ਼ੀਏਟ ਕੀਤੀ ਗਈ ਹੈ।
ਜੇ colonel ਨਾ ਹੁੰਦਾ ਜੀ, ਉੱਥੇ ਕੋਈ ਆਮ ਬੰਦਾ ਹੁੰਦਾ, ਉਹਦਾ ਕੀ ਹਾਲ ਹੋਣਾ ਸੀਗਾ ਜੀ? ਕੌਣ ਪੁੱਛਦਾ ਜੀ ਕਿਸੇ ਨੂੰ?
ਹੂੰ ਜੀ।
ਕੌਣ ਪੁੱਛਦਾ ਕਿਸੇ ਨੂੰ? ਤੇ ਇਸ ਕਰਕੇ ਉਹ ਕੱਲ ਫਿਰ 12 ਬੰਦੇ police ਵਾਲੇ suspend ਕਰ ਦਿੱਤੇ ਗਏ ਆ।
ਹੂੰ
ਵੱਡੀ ਗੱਲ ਇਹ ਆ ਕਿ ਬਹੁਤ ਵੱਡੇ ਵੱਡੇ ਅਖਬਾਰਾਂ ਨੇ ਖਬਰ ਨਹੀਂ ਲਾਈ। ਅੱਜ ਪੰਜਾਬੀ ਟ੍ਰਿਬਿਊਨ ਨੇ ਇਹਦੇ ਪ੍ਰਤੀ ਸੰਪਾਦਕੀ ਲਿਖੀ ਹੈ। ਫਿਰ
ਹੂੰ
police ਦੀ ਵਹਿਸ਼ਤ ਦੇ ਨਾਂ ਤੇ ਉੱਪਰ ਹੈਡਿੰਗ ਬਣਾਇਆ, police ਦੀ ਵਹਿਸ਼ਤ। ਇਹ ਗੱਲ ਲਿਖੀ ਹੈ ਸੰਪਾਦਕੀ ਵਿੱਚ, ਜੇ ਕਹਿੰਦੀ ਹੋਰ ਬੰਦਾ ਹੁੰਦਾ, ਆਮ ਬੰਦਾ ਹੁੰਦਾ, ਉਹਦੀ ਤਾਂ ਵੈਲਿਊ ਨਹੀਂ ਪੈਣੀ ਸੀ ਕੋਈ।
ਹੂੰ
ਪੰਜਾਬੀ ਟ੍ਰਿਬਿਊਨ ਨੇ ਸੰਪਾਦਕੀ ਲਿਖੀ ਹੈ। ਪੱਤਰਕਾਰ ਜਿਉਂਦਾ, ਪੱਤਰਕਾਰ ਨਹੀਂ ਮਰਦਾ।
ਜੀ।
police ਵਾਲੇ ਕਈ ਵਾਰੇ ਇੱਕ ਗੱਲ ਹੋਰ ਆ ਧਰਮਿੰਦਰ ਜੀ ਕਿ ਸਪਲੀਮੈਂਟ ਦਿੰਦੇ ਨੇ police ਵਾਲੇ ਪੱਤਰਕਾਰਾਂ ਨੂੰ।
ਹੂੰ
ਪੱਤਰਕਾਰਾਂ ਦਾ ਫਰਜ਼ ਬਣਦਾ ਕਿ ਸਪਲੀਮੈਂਟ ਤੇ ਉਹਦਾ ਪ੍ਰੋਫੈਸ਼ਨ ਦੋ ਅਲੱਗੋ ਅਲੱਗ ਚੀਜ਼ਾਂ ਨੇ।
ਹੂੰ
ਸਪਲੀਮੈਂਟ ਦੇਣਾ, ਉਹਨਾਂ ਦੀ ਖਬਰਾਂ ਪੱਖ 'ਚ ਲਾ ਰਹੇ ਨਾ ਆਪਾਂ, ਜੋ ਮਰਜ਼ੀ police ਪ੍ਰੈਸ ਨੋਟ 'ਚ ਲਿਖ ਦਿੰਦੀ ਆ, ਉਹ ਪੱਤਰਕਾਰ ਛਾਪ ਦਿੰਦੇ ਆ।
ਜੀ।
ਉਹ ਸਪਲੀਮੈਂਟ ਦਾ ਤਾਂ ਉਹ ਬਣਦਾ ਨਾ ਇਹਦਾ, ਜੋ ਮਰਜ਼ੀ ਲਿਖਦੀ ਆ police ਉਹੀ ਛਾਪ ਦਿੰਦੇ ਆ, ਭਾਵੇਂ ਝੂਠਾ ਹੋਵੇ।
ਜੀ। ਹੂੰ
police ਐਂ ਵੀ ਲਿਖ ਦਿੰਦੀ ਆ ਜੀ, ਇੱਕ ਚੋਰੀ ਕਰਨ ਦੀ, ਡਾਕਾ ਮਾਰਨ ਦੀ ਸਲਾਹ ਕਰਦੇ ਚਾਰ ਬੰਦੇ ਫੜੇ ਗਏ। ਦੱਸੋ, ਸਭ ਤੋਂ ਝੂਠੀ ਖਬਰ, ਇਸ ਤੋਂ ਝੂਠੀ ਖਬਰ ਕੋਈ ਹੋ ਨਹੀਂ ਸਕਦੀ।
ਹੂੰ
ਡਾਕਾ ਮਾਰਨ ਦੀ ਸਲਾਹ ਕਰਦੇ, ਤੁਹਾਨੂੰ ਕਿੱਥੋਂ ਇਲਮ ਆ ਗਿਆ ਜੀ ਡਾਕਾ ਮਾਰਨ ਦੀ ਸਲਾਹ ਕਰ ਰਹੇ ਸੀ ਉਹ?
ਜੀ।
ਸਭ ਤੋਂ ਝੂਠੀ ਖਬਰ ਹੈ। ਸੋ ਇਸ ਕਰਕੇ ਇਹੋ ਜਿਹੀ ਖਬਰਾਂ police ਦੀਆਂ ਆਉਂਦੀਆਂ ਨੇ, ਵਧੀਆ ਗੱਲ ਆ, ਪੱਤਰਕਾਰ ਛਾਪਦੇ ਨੇ। ਪਰ ਜੋ ਖਬਰ ਸੱਚੀ ਤੱਥ ਨੇ, ਪੱਤਰਕਾਰ ਲੋਕ ਹਿਤੈਸ਼ੀ ਹੁੰਦਾ, ਲੋਕ ਦਾ ਹਿਤੈਸ਼ੀ ਹੁੰਦਾ, ਉਹਨੂੰ ਛਾਪਣੀ ਚਾਹੀਦੀ ਆ।
ਜੀ।
ਵੈਸੇ ਕੱਲ ਨਾਨਕ ਸਿੰਘ ਨੇ ਇਹਨਾਂ 12 police ਅਧਿਕਾਰੀਆਂ ਦੀ ਇਨਕੁਆਇਰੀ ਵੀ ਮਾਲ ਕਰ ਦਿੱਤੀ ਆ। 45 ਦਿਨ ਬਹੁਤ ਜ਼ਿਆਦਾ ਨੇ, ਇਹ ਕਹਿੰਦੇ ਵੀ 180 ਦਿਨ ਚ ਹੁੰਦੀ ਆ, ਪਰ 45 ਦਿਨ ਵੀ ਜ਼ਿਆਦਾ ਨੇ।
ਹੂੰ
ਫਿਰ ਗੱਲ ਇਹ ਲੋਕਾਂ 'ਚ ਉੱਠ ਰਹੀ ਆ, ਆਪੇ ਡੀਐਸਪੀ ਨੇ ਜਾਂ ਐਸਪੀ ਨੇ ਕਿਸੇ ਨੇ ਇਨਕੁਆਇਰੀ ਕਰਨੀ ਆ, ਆਪੇ police ਵਾਲਿਆਂ ਨੇ ਇਨਕੁਆਇਰੀ ਕਰਨੀ ਆ, ਆਪੇ ਗਵਾਹ ਲਿਆਉਣੇ ਨੇ, ਆਪੇ ਸਾਰਾ ਕੁਝ ਕਰਨਾ।
ਹੂੰ
ਕਹਿੰਦਾ ਉੱਥੇ ਕੀ ਕੀ ਇਨਸਾਫ ਮਿਲਣਾ, ਇਹ ਵੀ ਗੱਲ ਕੀਤੀ ਜਾ ਰਹੀ ਹੈ।
ਹੂੰ
ਚਲੋ ਦੂਜੀ ਗੱਲ ਇਹ ਹੈ ਧਰਮਿੰਦਰ ਜੀ ਕਿ ਚਲੋ ਫਿਰ ਵੀ ਜਿਹੜਾ ਹੈਗਾ ਇਨਕੁਆਇਰੀ ਮਾਰਕ ਹੋਈ ਆ, ਕੁਛ ਨਾ ਕੁਛ colonel ਨੂੰ, colonel ਦੇ ਪਰਿਵਾਰ ਨੂੰ ਮਿਲਿਆ ਹੈਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।